ਓ ਛੋਟੇ, ਇੱਥੇ ਇੱਕ ਮੱਝ ਦੀ ਦੱਸ ਪੈਂਦੀ ਸੀ।
ਓ ਵੇ ਪਾਪਾ ਬੈਠਾ ਈ ਆ।
ਸਰਪੰਚਾ, ਬੜੇ ਦਿਨ ਹੋ ਗਏ ਈ, ਉਹ ਸੌਦਾ ਨਹੀਂ ਹੋਣ ਡਿਆ, ਤਾਂ ਅੱਜ ਮੱਝ ਲੈ ਕੇ ਜਾਣੀ ਆਪਾਂ।
ਕਰਕੇ ਜਾਣਾ ਸੌਦਾ।
ਆਹ, ਅੱਜ ਨਹੀਂ ਛੱਡ ਕੇ ਜਾਣੀ। ਸਰਪੰਚਾ, ਇੰਨੀ ਠੰਡ ਚ ਇਹਨਾਂ ਦਾ ਪਾਪਾ ਲੀੜੇ ਬੜੇ ਲਾਹ ਕੇ ਬੈਠਾ।
ਇਹੋ ਜਿਹੇ ਠੰਡ ਠੁੰਡ ਚ ਹੀ ਆਕੜ ਜਾਂਦੇ ਆ।
ਆ ਭਾਊ, ਮੈਂ ਸੁਣਿਆ ਮੱਝ ਵੇਚਦੇ ਤੁਸੀਂ, ਮੱਝ ਲੈਣ ਆਏ ਹਾਂ।
ਮੱਝ ਲੈਣ ਆਏ?
ਹਾਂ।
ਮੀਂਹ ਵਰਦੇ ਚ ਕੋਈ ਦੁੱਧ ਲੈਣ ਨਹੀਂ ਆਉਂਦਾ, ਤੁਸੀਂ ਮੱਝ ਲੈਣ ਆ ਗਏ ਜੋ।
ਨਹੀਂ, ਦੱਸ ਪਈ ਕਿਤੇ ਮੱਝ ਵੇਚਦਾ ਭਾ।
ਹਾਂ, ਵੇਚਦੇ ਆ, ਆਇਓ ਦਿਖਾ ਦਿੰਦੇ ਆ ਤੁਹਾਨੂੰ।
ਚਲ ਆ ਸਰਪੰਚ, ਵੇਖੀਏ ਮੱਝ ਭਲਾ, ਬੜੇ ਦਿਨ ਹੋ ਗਏ।
ਆਜੋ।
ਸਰਪੰਚ, ਅੱਜ ਛੱਡ ਕੇ ਨਹੀਂ ਜਾਣੀ ਮੱਝ, ਜਿੱਦਾਂ ਮਰਜ਼ੀ ਹੋ ਜਾਏ, ਲੱਗੀ ਸਮਝ।
ਆਜੋ। ਸਰਪੰਚ। ਆ ਮੱਝ ਜੋ ਵੇਖੋ।
ਸਰਪੰਚ, ਆਹ ਡੰਡਾ ਦੇ ਮਾੜਾ ਜਿਹਾ। ਮੱਝ ਤਾਂ ਠੀਕ ਹੀ ਲੱਗਦੀ ਆ, ਨਸਲ ਕਿਹੜੀ ਆ?
ਤੂੰ ਵਪਾਰੀ ਕਾਹਦਾ ਵਾ? ਮੈਂ ਨੀ ਦੱਸਣਾ, ਆਪੇ ਬੁੱਝ।
ਸਰਪੰਚ ਗਵਾਹ ਈ, ਤੇ ਜੇ ਮੈਂ ਬੁੱਝ ਲਈ ਤੇ ਮੈਂ ਮੱਝ ਲੈਣੀ ਓ।
ਉਹ ਮੈਂ ਬਾਤ ਥੋੜੀ ਪਾਈ ਐ ਵੀ ਤੂੰ ਬੁੱਝ ਲੈਣੀ ਐ ਤੇ ਮੱਝ ਲੈ ਜਾਣੀ ਐ। ਦੱਸ ਨਸਲ।
ਸਰਪੰਚਾ, ਤੂੰ ਵੇਖ ਕੇ ਦੱਸ ਕਿਹੜੀ ਨਸਲ ਐ।
ਉਹ ਜਿੰਨੀ ਇਹ ਪਲੀ ਪੁਲੀ ਲੱਗਦੀ ਮੈਨੂੰ ਤਾਂ ਲੈਬਰਾ ਲੱਗਦੀ ਏ।
ਉਹ ਬੱਲੇ ਤੇਰੇ, ਇਸ ਹਿਸਾਬ ਨਾਲ ਤੇ ਫਿਰ ਤੇਰੇ ਕੱਦ ਵੱਲ ਵੇਖ ਕੇ ਲੱਗਦਾ ਤੂੰ ਪੱਗ ਨਸਲ ਆ।
ਉਹ ਭਾ, ਜ਼ਬਾਨ ਨਾ ਕੂਹ, ਤੂੰ ਸਰਪੰਚ ਨੂੰ ਕੁੱਤਿਆਂ ਨਾਲ ਰਲਾਈ ਜਾਣ ਡਿਆ ਵਾ।
ਤੇ ਉਹ ਮੱਝ ਨੂੰ ਕਿੱਦਾਂ ਰਲਾਈ ਜਾਂਦਾ ਕੁੱਤਿਆਂ ਨਾਲ?
ਉਹ ਪਹਿਲਾਂ ਸਰਪੰਚ ਸਾਹਿਬ ਕੁੱਤਿਆਂ ਦਾ ਕੰਮ ਕਰਦੇ ਸੀ, ਤਾਂ ਕਰਕੇ ਗੱਲ ਕਰਨ ਡਿਆ ਕੁੱਤਿਆਂ ਦੀ।
ਤੇ ਕੁੱਤਿਆਂ ਦਾ ਕੰਮ ਕਿਉਂ ਛੱਡਿਆ?
ਇਹਨੂੰ ਕੁੱਤੇ ਨੇ ਵੱਢ ਲਿਆ, ਤਾਂ ਕਰਕੇ ਛੱਡਤਾ ਕੰਮ।
ਇਹਦਾ ਮਤਲਬ ਸਰਪੰਚ ਕੁੱਤੇ ਦਾ ਵੱਢਿਆ ਵਾ।
ਓਏ ਇਹਨਾਂ ਗੱਲਾਂ ਨੂੰ ਛੱਡ ਭਾ, ਇਹ ਦੱਸ ਕੇ ਮੱਝ ਦੁੱਧ ਕਿੰਨਾ ਕੁ ਦਿੰਦੀ ਆ?
ਦੁੱਧ ਬੜਾ ਦਿੰਦੀ ਆ, ਤੁਹਾਡੇ ਕੋਲ ਨਹੀਂ ਇੰਨਾ ਪੀਤਾ ਜਾਣਾ।
ਬੜਾ ਕਿੰਨਾ ਕੁ ਦਿੰਦੀ, ਦੱਸ ਤੇ ਸਹੀ।
ਇਹ ਦੁੱਧ ਦਿੰਦੀ 10 ਲੀਟਰ।
ਬਸ, ਇੰਨਾ ਕੁ ਤੇ ਮੈਂ ਹੀ ਪੀ ਜਾਨਾ ਵਾਂ।
ਬੱਲੇ ਤੇਰੇ, 3 ਲੀਟਰ ਦੀ ਕੈਨੀ ਜਿੱਡਾ ਤੇਰਾ ਕੱਦ ਆ ਤੇ 10 ਲੀਟਰ ਕਿੱਥੇ ਪਾਉਣਾ?
ਢਿੱਡ 'ਚ।
ਓਏ ਇਹ ਦੱਸ, ਇਹਦੇ ਪਿੱਛੇ ਕੀ ਆ?
ਪਿੱਛੇ ਤਾਂ ਸਰਪੰਚ ਹੀ ਆ, ਆਪਾਂ ਤੇ ਅੱਗੇ ਖਲੋਤੇ ਆ।
ਓ ਭਰਾ, ਕੋਈ ਕੱਟੀ ਕੋਈ ਕੱਟਾ ਆ, ਅਸੀਂ ਚੋਣੀ ਕਿੱਦਾਂ ਵਾ?
ਉਹ 10 ਮਿੰਟ ਸਰਪੰਚ ਨੂੰ ਥੱਲੇ ਛੱਡ ਲਿਆ ਕਰੀਂ, ਮੱਝ ਨੂੰ ਸਵਾਹ ਪਤਾ ਲੱਗਣਾ ਵਾ।
ਓ ਸਰਪੰਚਾ, ਇੱਧਰ ਅੱਗੇ ਆ ਜਾ, ਇਹ ਨਾ ਕਿ ਲੱਤ ਮਾਰ ਕੇ ਤੈਨੂੰ ਇਹਨੇ ਖੁਰਲੀ ਸੁੱਟਿਆ ਵਾ, ਇੱਧਰ ਆ ਜਾ ਅੱਗੇ।
ਇਹ ਖੜਨੀ ਕਿੱਦਾਂ ਮੱਝ ਤੁਸੀਂ? ਲਿਆਏ ਸੰਦ ਕੋਈ?
ਉਹ ਕੋਈ ਨਹੀਂ, ਸਰਪੰਚ ਨੇ ਆਪੇ ਲੈ ਜਾਣੀ ਆ।
ਆਪੇ ਲੈ ਜਾਣੀ, ਸਰਪੰਚ ਬਾਹੁਬਲੀ ਆ ਵੀ ਮੋਢਿਆਂ ਤੇ ਚੁੱਕ ਕੇ ਲੈ ਜਾਣੀ ਇਹਨੇ।
ਉਹ ਲੈ ਜੂਗਾ, ਬੜਾ ਤੇਜ਼ ਬੰਦਾ। ਜਾ ਸਰਪੰਚ, ਇੱਕ ਵਾਰ ਗੇੜਾ ਮਾਰ ਕੇ ਆ ਉੱਤੋਂ ਦੀ, ਫਿਰ ਵੇਖ।
ਉਹ ਰਹਿਣ ਦੇ, ਉਹ ਰਹਿਣ ਦੇ। ਉਹਨੂੰ ਗੇੜਾ ਮਾਰਨ ਲਈ ਕਹਿਣ ਡਿਆ ਵਾਂ, ਜਿੱਡੀ ਕੁ ਉਹਦੀ ਲਾਂਘ ਆ, ਉਹਨੂੰ ਪਠਾਨਕੋਟ ਜਿੰਨਾ ਵਾਇਆ ਪੈ ਜਾਣਾ।